Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਖੁਦਾਵੰਦ ਦੀ ਪਾਕ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਮੈਂ ਆਪ ਸਭ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਆਪਣੀਆਂ ਫੈਮਲੀਆਂ ਸਮੇਤ ਖੁਦਾਵੰਦ ਦੇ ਪਾਕ ਤੇ ਪਵਿੱਤਰ ਨਾਮ ਦੇ ਵਿੱਚ ਬਲੈਸ ਹੋਵੋਗੇ। ਹਾਲੇਲੂਇਆ। ਪਿਆਰੇ ਅਜ਼ੀਜ਼ੋ, ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਅੱਜ ਮੈਂ ਤੁਹਾਡੇ ਨਾਲ ਬੜੇ ਖਾਸ ਟੌਪਿਕ ਤੇ ਗੱਲ ਕਰਨਾ ਚਾਹੁੰਦਾ ਹਾਂ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਾਪ ਕੀ ਹੈ, ਹਨਾ? ਜਦੋਂ ਅਸੀਂ ਪਾਪ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਸਰ ਕਰਦੇ ਹਾਂ, ਪਾਪ ਦੇ ਵਿੱਚ ਚੱਲਦੇ ਰਹਿੰਦੇ ਹਾਂ, ਤੇ ਅਸੀਂ ਖੁਦਾਵੰਦ ਦੇ ਵਿੱਚ ਕਾਇਮ ਨਹੀਂ ਰਹਿ ਸਕਦੇ, ਹਨਾ? ਤੋ ਸ਼ੈਤਾਨ ਦੀ ਇੱਕ ਬਹੁਤ ਵੱਡੀ ਯੋਜਨਾ ਆ ਤੁਹਾਡੇ ਤੇ ਮੇਰੇ ਖਿਲਾਫ ਕਿ ਤੁਹਾਡੇ ਤੇ ਪਰਮੇਸ਼ਵਰ ਦੇ ਰਿਲੇਸ਼ਨ ਦੇ ਵਿੱਚ ਕੀ ਪਾਉਣਾ? ਫਾਟਕ ਪਾਉਣਾ। ਤੁਹਾਨੂੰ ਪਰਮੇਸ਼ਰ ਤੋਂ ਕੀ ਕਰ ਦੇਣਾ? ਅਲੱਗ ਕਰ ਦੇਣਾ। ਇਹ ਸ਼ੈਤਾਨ ਦੀ ਯੋਜਨਾ ਹੈ। ਹਾਲੇਲੂਇਆ। ਪਲੀਜ਼ ਇਸ ਯੋਜਨਾ ਨੂੰ ਸਮਝੋ। ਸ਼ੈਤਾਨ ਦੇ ਕੰਮਾਂ ਨੂੰ ਕਰਨਾ ਬੰਦ ਕਰ ਦਈਏ। ਸ਼ੈਤਾਨੀਆਂ, ਚੁਸਤੀਆਂ, ਚਲਾਕੀਆਂ, ਝੂਠ, ਫਰੇਬ, ਹਰ ਤਰ੍ਹਾਂ ਦਾ ਦਿਖਾਵਾ, ਹਰ ਤਰ੍ਹਾਂ ਦਾ ਹੋਸ਼ਾਪਨ, ਇਹ ਸਭ ਕੁਝ ਸ਼ੈਤਾਨੀ ਆ ਜੋ ਸ਼ੈਤਾਨ ਸਾਡੇ ਸਰੀਰ ਤੋਂ ਕਰਵਾ ਰਿਹਾ, ਸਾਡੀ ਜ਼ੁਬਾਨ ਤੋਂ ਕਰਵਾ ਰਿਹਾ। ਹਾਲੇਲੂਇਆ। ਔਰ ਮੈਂ ਗੱਲ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ ਔਰ ਮਸੀਹ ਦੇ ਵਿੱਚ ਚੱਲਦੇ ਹੋਏ ਫਿਰ ਵੀ ਅਸੀਂ ਆਪਣੇ ਸੁਭਾਅ ਨੂੰ ਕੀ ਕਰਦੇ ਹਾਂ? ਚੇਂਜ ਨਹੀਂ ਕਰਦੇ, ਤੋ ਖੁਦਾ ਵੀ ਸਾਨੂੰ ਚੇਂਜ ਨਹੀਂ ਕਰੇਗਾ। ਜੇਕਰ ਤੁਸੀਂ ਆਪਣੇ ਆਪ ਨੂੰ ਚੇਂਜ ਕਰਨਾ ਚਾਹੁੰਦੇ ਆ, ਤਾਂ ਖੁਦਾ ਤੁਹਾਨੂੰ ਤੇ ਮੈਨੂੰ ਚੇਂਜ ਕਰੇਗਾ। ਹਾਲੇਲੂਇਆ। ਤੋ ਰੱਬ ਦੇ ਪਿਆਰਿਓ, ਅੱਜ ਮੈਂ ਤੁਹਾਨੂੰ ਪਾਪ ਦੇ ਬਾਰੇ ਦੱਸਾਂਗਾ ਕਿ ਪਾਪ ਕੀ ਹੈ ਔਰ ਜਿੰਨਾ ਚਿਰ ਅਸੀਂ ਪਾਪ ਦੇ ਵਿੱਚ ਰਹਿੰਦੇ ਹਾਂ, ਵੈਸੇ ਤਾਂ ਖੁਦਾਵੰਦ ਯੀਸ਼ੂ ਮਸੀਹ ਜੀ ਕਹਿੰਦੇ ਆ ਕਿ ਖੁਦਾਵੰਦ ਆਇਆ ਹੀ ਪਾਪੀਆਂ ਨੂੰ ਬਚਾਉਣ। ਅੱਜ ਬਹੁਤ ਸਾਰੇ ਲੋਕ ਐਦਾਂ ਦੇ ਹੈਗੇ ਆ ਜਿਹੜੇ ਮਸੀਹ ਦੇ ਵਿੱਚ ਚੱਲਦੇ ਆ, ਪਰ ਫਿਰ ਵੀ ਉਹ ਅੰਧਕਾਰ ਦੇ ਵਿੱਚ ਚੱਲਦੇ ਆ। ਜਿਸ ਤਰ੍ਹਾਂ ਖੁਦਾਵੰਦ ਯੀਸ਼ੂ ਮਸੀਹ ਦੇ ਵਚਨ 'ਚ ਲਿਖਿਆ ਹੈ, ਕਹਿੰਦਾ ਕਿ ਜਿਹੜਾ ਚਾਨਣ ਦੇ ਪਿੱਛੇ ਚੱਲੇਗਾ, ਉਹ ਕਦੇ ਵੀ ਹਨੇਰੇ ਵਿੱਚ ਨਹੀਂ ਚੱਲੇਗਾ, ਸਗੋਂ ਉਹਦੇ ਆਪਣੇ ਕੋਲ ਜੀਵਨ ਦਾ ਚਾਨਣ ਹੋਵੇਗਾ। ਹਾਲੇਲੂਇਆ।
ਅੱਜ ਲੋਕ ਮਸੀਹ ਦੇ ਪਿੱਛੇ ਚੱਲਦੇ ਤਾਂ ਹੈ, ਪਰ ਉਹਨਾਂ ਨੇ ਹਾਲੇ ਤੱਕ ਆਪਣੀ ਲਾਈਫ ਨੂੰ ਚੇਂਜ ਨਹੀਂ ਕੀਤਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖੁਦਾਵੰਦ ਤੁਹਾਡੀ ਲਾਈਫ ਦੇ ਵਿੱਚ ਚੇਂਜਿੰਗ ਨੂੰ ਵੇਖਣਾ ਚਾਹੁੰਦਾ ਹੈ। ਹਾਲੇਲੂਇਆ। ਤੋ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਾਪ ਹੈ ਕੀ। ਜਿੱਦਾਂ ਯੋਹੰਨਾ ਦੀ ਪੱਤਰੀ ਤੁਸੀਂ ਉਹਦੇ 3 ਦੇ 4 ਦੇ ਵਿੱਚ ਪੜ੍ਹ ਸਕਦੇ ਆ, ਉਹਦੇ ਵਿੱਚ ਲਿਖਿਆ, ਕਹਿੰਦਾ ਪਾਪ ਵਿਵਸਥਾ ਦਾ ਵਿਰੋਧ ਕਰਦਾ ਹੈ। ਪਾਪ ਜਿਹੜਾ ਆ, ਕਹਿੰਦਾ ਨਾ ਯੋਹੰਨਾ ਕਹਿੰਦਾ ਜਿਹੜਾ ਪਾਪ ਆ ਉਹ ਵਿਵਸਥਾ ਦਾ ਵਿਰੋਧ ਕਰਦਾ ਆ। ਨੰਬਰ 2, ਅੱਜ ਮੈਂ ਤੁਹਾਨੂੰ ਮਤਲਬ ਕੁਝ ਪੁਆਇੰਟ ਦੱਸਾਂਗਾ ਕਿ ਪਾਪ ਕੀ ਆ, ਔਰ ਜਿੰਨਾ ਚਿਰ ਇਹ ਪਾਪ ਸਾਡੀ ਲਾਈਫ ਦੇ ਵਿੱਚ ਆ, ਅਸੀਂ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਸਕਦੇ। ਅਸੀਂ ਉਸ ਆਸ਼ੀਸ਼, ਉਸ ਬਰਕਤ ਤੱਕ ਨਹੀਂ ਪਹੁੰਚ ਸਕਦੇ ਜਿਹੜੀ ਖੁਦਾਵੰਦ ਯੀਸ਼ੂ ਮਸੀਹ ਨੇ ਤੁਹਾਡੇ ਤੇ ਮੇਰੇ ਲਈ ਸੰਭਾਲ ਕੇ ਰੱਖੀ ਹੋਈ ਹੈ। ਹਾਲੇਲੂਇਆ। ਯੋਹੰਨਾ ਦੀ ਪੱਤਰੀ ਪਹਿਲੀ, ਉਹਦੇ ਵਿੱਚ ਲਿਖਿਆ, ਕਹਿੰਦਾ 3 ਦੇ 4 ਦੇ ਵਿੱਚ ਲਿਖਿਆ, ਕਹਿੰਦਾ ਪਾਪ ਵਿਵਸਥਾ ਦਾ ਵਿਰੋਧ ਕਰਦਾ ਹੈ। ਠੀਕ ਹੈ। ਤੋ ਦੂਸਰਾ ਨੰਬਰ ਲਿਖਿਆ, ਕਹਿੰਦਾ ਪਾਪ ਇੱਕ ਭਿਆਨਕ ਰੋਗ ਹੈ। ਪਾਪ ਕੀ ਕਹਿੰਦਾ, ਜਦੋਂ ਆਪਾਂ ਰੋਮੀਆਂ ਦੀ ਕਿਤਾਬ ਉਹਦੇ 3 ਦੇ 10 ਤੋਂ 18 ਤੱਕ ਪੜ੍ਹਦੇ, ਉਹਦੇ ਵਿੱਚ ਲਿਖਿਆ, ਕਹਿੰਦਾ ਜਿਹੜਾ ਪਾਪ ਆ ਨਾ, ਹਨਾ, ਸੰਤ ਪੌਲਸ ਕਹਿੰਦਾ ਜਿਹੜਾ ਪਾਪ ਆ, ਕਹਿੰਦਾ ਪਾਪ ਕਹਿੰਦਾ ਇੱਕ ਭਿਆਨਕ ਰੋਗ ਹੈ, ਇੱਕ ਬਿਮਾਰੀ ਦੀ ਤਰ੍ਹਾਂ ਹੈ, ਇੱਕ ਰੋਗ ਦੀ ਤਰ੍ਹਾਂ ਹੈ, ਇੱਕ ਜ਼ਖਮ ਦੀ ਤਰ੍ਹਾਂ ਹੈ। ਕਹਿੰਦਾ ਪਾਪ, ਜਦੋਂ ਅਸੀਂ ਮਸੀਹ ਦੇ ਵਿੱਚ ਰਹਿੰਦੇ ਹੋਏ ਪਾਪ ਕਰਦੇ ਹਾਂ, ਹਨਾ, ਤੇ ਸੰਤ ਪੌਲਸ ਜੀ ਕਹਿ ਰਹੇ, ਕਹਿੰਦਾ ਪਾਪ ਇੱਕ ਭਿਆਨਕ ਰੋਗ ਹੈ। ਤੁਸੀਂ ਇਸ ਨੂੰ ਰੋਮੀਆਂ ਦੀ ਕਿਤਾਬ ਉਹਦੇ 3 ਦੇ 10 ਤੋਂ ਲੈ ਕੇ 18 ਤੱਕ ਪੜ੍ਹ ਸਕਦੇ ਆ। ਅੱਗੇ ਤੀਸਰੇ ਨੰਬਰ ਲਿਖਿਆ, ਕਹਿੰਦਾ ਪਾਪ ਸਾਨੂੰ ਪਰਮੇਸ਼ਵਰ ਤੋਂ ਕੀ ਕਰਦਾ? ਅਲੱਗ ਕਰਦਾ ਹੈ। ਪਾਪ ਸਾਨੂੰ ਪਰਮੇਸ਼ਵਰ ਤੋਂ ਅਲੱਗ ਕਰਦਾ ਹੈ। ਮੈਂ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ ਕਿ ਸ਼ੈਤਾਨ ਦੀ ਇੱਕ ਯੋਜਨਾ ਆ ਕਿ ਤੁਹਾਨੂੰ ਤੇ ਮੈਨੂੰ ਪਰਮੇਸ਼ਵਰੀ ਯੋਜਨਾਵਾਂ ਤੋਂ ਕੀ ਕਰਨਾ? ਅਲੱਗ ਕਰਨਾ। ਪਰਮੇਸ਼ਵਰ ਤੋਂ ਕੀ ਕਰਨਾ? ਅਲੱਗ ਕਰਨਾ। ਕਿਉਂ ਅਲੱਗ ਕਰਦਾ? ਕਿਉਂਕਿ ਜਦੋਂ ਪਰਮੇਸ਼ਵਰ ਦੀ ਅਸੀਂ ਮਰਜ਼ੀ ਨੂੰ, ਉਹਦੀ ਇੱਛਾ ਨੂੰ ਪੂਰਾ ਕਰਾਂਗੇ ਤੇ ਸ਼ੈਤਾਨ ਦਾ ਸਾਡੇ ਉੱਤੇ ਕੋਈ ਅਧਿਕਾਰ ਨਹੀਂ ਰਹਿ ਜਾਏਗਾ। ਹਾਲੇਲੂਇਆ। ਤੋ ਪਾਪ ਜਿਹੜਾ ਆ ਨਾ, ਉਹ ਕੀ ਕਰਦਾ? ਸਾਨੂੰ ਪਰਮੇਸ਼ਵਰ ਤੋਂ ਕੀ ਕਰਦਾ? ਅਲੱਗ ਕਰਦਾ। ਇਹ ਤੁਸੀਂ ਪੜ੍ਹ ਸਕਦੇ ਆ ਯਸ਼ਾਇਆ ਦੀ ਕਿਤਾਬ ਉਹਦਾ 59 ਅਧਿਆਇ ਉਹਦੇ 2 ਵਚਨ ਚ ਲਿਖਿਆ ਹੈ। ਤੇ ਅੱਗੇ ਲਿਖਿਆ ਹੈ, ਕਹਿੰਦਾ ਕਿ ਪਾਪ ਸਾਨੂੰ ਬੁਰੀ ਤਰ੍ਹਾਂ ਨਾਲ ਨਾਸ਼ ਕਰਦਾ ਹੈ।
ਮੀਕਾਹ ਦੇ ਵਿੱਚ ਤੁਸੀਂ ਇਹ ਪੜ੍ਹ ਸਕਦੇ ਆ 6 ਦੇ 3 ਦੇ ਵਿੱਚ ਕੀ ਕਹਿੰਦਾ ਆ? ਮੀਕਾਹ ਦੀ ਕਿਤਾਬ ਉਹਦੇ 6 ਦੇ 3 ਚ ਲਿਖਿਆ, ਕਹਿੰਦਾ ਪਾਪ ਸਾਨੂੰ ਬੁਰੀ ਤਰ੍ਹਾਂ ਨਾਲ ਕੀ ਕਰਦਾ ਆ? ਨਾਸ਼ ਕਰਦਾ ਆ। ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਇੱਕ ਲੇਡੀਜ਼ ਨੂੰ ਗਰਭ ਠਹਿਰਦਾ ਨਾ, ਜਦੋਂ ਸਾਡੀ ਸੋਚ ਕਿਸੇ ਦੇ ਪ੍ਰਤੀ ਮਤਲਬ ਕਿ ਖਰਾਬ ਹੋ ਜਾਂਦੀ ਹੈ ਨਾ, ਤੇ ਸਾਨੂੰ ਵੀ ਗਰਭ ਹੁੰਦਾ। ਉਹ ਕਾਹਦਾ ਗਰਭ ਹੁੰਦਾ? ਪਾਪ ਦਾ ਗਰਭ ਹੁੰਦਾ। ਜਿਸ ਤਰ੍ਹਾਂ 9 ਮਹੀਨਿਆਂ ਤੱਕ ਇਹ ਜਿੱਦਾਂ ਇੱਕ ਮਾਂ ਆਪਣੇ ਬੱਚੇ ਨੂੰ ਢਿੱਡ ਦੇ ਵਿੱਚ ਰੱਖਦੀ ਆ, ਇਸੇ ਤਰ੍ਹਾਂ ਜਿਹੜਾ ਪਾਪ ਵੀ ਜਦੋਂ ਉਹ ਇਨਸਾਨ ਦੇ ਅੰਦਰ ਗਰਭ ਕਰਦਾ ਨਾ, ਹਨਾ, ਠੀਕ ਹੈ, ਗਰਭ ਕਰਦਾ, ਤਾਂ ਹੌਲੀ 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 ਸਾਨੂੰ ਮਤਲਬ ਕਿ ਐਡੀ ਦੂਰ ਲੈ ਜਾਂਦਾ। ਜਦੋਂ ਅਸੀਂ ਮੀਕਾਹ ਦੀ ਕਿਤਾਬ ਉਹਦੇ 6 ਦੇ 3 ਦੇ ਵਿੱਚ ਪੜ੍ਹਦੇ ਹਾਂ, ਕਹਿੰਦਾ ਪਾਪ ਸਾਨੂੰ ਬੁਰੀ ਤਰ੍ਹਾਂ ਨਾਲ ਕੀ ਕਰਦਾ ਆ? ਨਾਸ਼ ਕਰਦਾ ਆ। ਪਾਪ ਜਦੋਂ ਅਸੀਂ ਕਰਦੇ ਹਾਂ, ਅਸੀਂ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਸਕਦੇ। ਪਾਪ ਜਦੋਂ ਅਸੀਂ ਕਰਦੇ ਹਾਂ, ਸਾਡਾ ਰਿਲੇਸ਼ਨ ਪਰਮੇਸ਼ਰ ਦੇ ਨਾਲ ਅੱਛਾ ਨਹੀਂ ਰਹੇਗਾ। ਇਸ ਕਰਕੇ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਮੀਕਾਹ ਦੀ ਕਿਤਾਬ ਦੇ ਵਿੱਚ ਉਹਦੇ 6 ਦੇ 3 ਦੇ ਵਿੱਚ ਲਿਖਿਆ ਆ, ਪਾਪ ਸਾਨੂੰ ਬੁਰੀ ਤਰ੍ਹਾਂ ਦੇ ਨਾਲ ਕੀ ਕਰਦਾ ਆ? ਨਾਸ਼ ਕਰਦਾ ਆ। ਤੋਂ ਅੱਗੇ ਆਪਾਂ ਕਹਾਉਤਾਂ ਦੀ ਕਿਤਾਬ ਉਹਦੇ 5 ਦੇ 22 ਪੜ੍ਹਦੇ, ਕਹਿੰਦਾ ਪਾਪ ਮਨੁੱਖ ਨੂੰ ਆਪਣੇ ਬੰਧਨ ਵਿੱਚ ਬੰਨ੍ਹ ਲੈਂਦਾ ਹੈ। ਜਿੱਦਾਂ ਕਹਿੰਦੇ ਨੇ ਆਪਾਂ ਬੰਨ੍ਹ ਕੇ ਖੀਰ ਖਵਾਉਣਾ, ਜਦੋਂ ਅਸੀਂ ਪਾਪ ਕਰਦੇ ਹਾਂ ਤੇ ਅਸੀਂ ਪਾਪ ਦੇ ਬੰਧਨ ਦੇ ਵਿੱਚ ਕੀ ਕਰ ਜਾਂਦੇ ਹਾਂ? ਬੱਝ ਜਾਂਦੇ ਹਾਂ। ਹਾਲੇਲੂਇਆ। ਤੋਂ ਅੱਗੇ ਆਪਾਂ ਪੜ੍ਹਦੇ ਹਾਂ ਕਿ ਲਿਖਿਆ ਕਹਿੰਦਾ ਪਾਪ ਬਰਕਤਾਂ ਦਾ ਚੋਰ ਹੈ। ਪਾਪ ਜਿਹੜਾ ਆ, ਪਾਪ ਬਰਕਤਾਂ ਦਾ ਕੀ ਆ? ਚੋਰ ਆ। ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਕਿ ਤੁਹਾਡੇ ਤੇ ਮੇਰੇ ਲਈ ਜਿਹੜੀਆਂ ਖੁਦਾਵੰਦ ਯੀਸ਼ੂ ਮਸੀਹ ਨੇ ਬਰਕਤਾਂ ਸੰਭਾਲ ਕੇ ਰੱਖੀਆਂ, ਸ਼ੈਤਾਨ ਨਹੀਂ ਚਾਹੁੰਦਾ ਕਿ ਅਸੀਂ ਉਹਦੇ ਤੱਕ ਪਹੁੰਚੀਏ। ਅਗਰ ਉਹ ਬਰਕਤਾਂ ਅੱਜ ਮਸੀਹ ਲੋਕਾਂ ਦੇ ਕੋਲ ਆ ਤੇ ਸ਼ੈਤਾਨ ਚਾਹੁੰਦਾ ਆ ਕਿ ਉਹ ਬਰਕਤਾਂ ਉਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਖੁੰਝ ਜਾਣ। ਹਾਲੇਲੂਇਆ। ਤੋ ਇਸ ਕਰਕੇ ਇਹ ਆਪਾਂ ਪੜ੍ਹ ਸਕਦੇ ਹਾਂ ਯਰਮੀਆ ਦੀ ਕਿਤਾਬ ਉਹਦੇ 5 ਦੇ 25। ਹਾਲੇਲੂਇਆ। ਅੱਗੇ ਲਿਖਿਆ ਆ, ਕਹਿੰਦਾ ਪਾਪ ਸਾਡੇ ਵਿਰੋਧ ਗਵਾਹੀ ਦਿੰਦਾ ਹੈ। ਸ਼ੈਤਾਨ ਪਰਮੇਸ਼ਰ ਦੇ ਸਾਹਮਣੇ ਜਾ ਕੇ ਸਾਡੇ ਉੱਤੇ ਕੀ ਲਾਉਂਦਾ? ਦੋਸ਼ ਲਾਉਂਦਾ। ਉਹ ਦੇਖ ਤੇਰੀ, ਉਹ ਦੇਖ ਤੇਰੀ ਪੁੱਤਰੀ, ਉਹ ਦੇਖ ਤੇਰਾ ਪੁੱਤਰ, ਜਿਹਦੇ ਉੱਤੇ ਤੈਨੂੰ ਮਾਣ ਸੀ, ਜਿਹਨੂੰ ਤੂੰ ਕਹਿੰਦਾ ਸੀ ਇਹ ਚੰਗਾ ਆ, ਅੱਜ ਦੇਖ ਮੈਂ ਉਹਨੂੰ ਪਾਪ ਦੇ ਵਿੱਚ ਫਸਾ ਦਿੱਤਾ। ਹਾਲੇਲੂਇਆ। ਇਹ ਪ੍ਰਕਾਸ਼ ਦੀ ਪੋਥੀ ਉਹਦੇ 20 ਦੇ ਤੁਸੀਂ 15 ਦੇ ਵਿੱਚ ਪੜ੍ਹ ਸਕਦੇ ਆ। ਸੋ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਅਗਰ ਤੁਸੀਂ ਆਪਣੀਆਂ ਜ਼ਿੰਦਗੀ ਦੇ ਵਿੱਚ ਬਰਕਤ ਨੂੰ ਦੇਖਣਾ ਚਾਹੁੰਦੇ ਹੋ, ਹਨਾ, ਪਰਮੇਸ਼ਵਰ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ, ਤੇ ਤੁਹਾਨੂੰ ਇਹ ਪਾਪਾਂ ਤੋਂ ਮੁਖ ਮੋੜਨਾ ਹੀ ਪਵੇਗਾ। ਇਹਨਾਂ ਪਾਪਾਂ ਨੂੰ, ਇਸ ਪਾਪ ਨੂੰ ਆਪਣੀ ਲਾਈਫ ਦੇ ਵਿੱਚੋਂ ਕੀ ਕਰਨਾ ਪਵੇਗਾ? ਕੱਢਣਾ ਪਵੇਗਾ। ਤਾਂ ਹੀ ਅਸੀਂ ਉਹ ਤਮਾਮ ਬਰਕਤਾਂ ਤੱਕ ਪਹੁੰਚ ਸਕਦੇ ਹਾਂ ਜਿਹੜੀਆਂ ਪਰਮੇਸ਼ਰ ਨੇ ਤੁਹਾਡੇ ਤੇ ਮੇਰੇ ਲਈ ਰੱਖੀਆਂ ਆ। ਔਰ ਮੈਂ ਵਿਸ਼ਵਾਸ ਕਰਦਾ ਹਾਂ, ਮੇਰਾ ਫੇਥ ਹੈ ਕਿ ਇਸ ਮੈਸੇਜ ਨੂੰ ਜਦੋਂ ਤੁਸੀਂ ਸੁਣੋਗੇ, ਤੁਸੀਂ ਆਪਣੀ ਲਾਈਫ ਨੂੰ ਜ਼ਰੂਰ ਚੇਂਜ ਕਰੋਗੇ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਬਰਕਤ ਦੇ, ਬੜੀ ਆਸ਼ੀਸ਼ ਦੇ। ਸਭ ਨੂੰ ਜੈ ਮਸੀਹ ਦੀ। God bless you.